ਵੱਖਰੀ ਕਮੇਟੀ ਬਣਾਈ ਗਈ ਹੈ Haryana ਦੇ ਵਿੱਚ, ਕੁਰੂਕਸ਼ੇਤਰ ਦੇ ਵਿੱਚ ਕੱਲ੍ਹ ਨੂੰ ਪਹੁੰਚੇ ਪਹੁੰਚੇਗੀ, ਗੱਲਬਾਤ ਕਰੇਗੀ Haryana ਦੇ ਲੀਡਰਾਂ ਦੇ ਨਾਲ। ਕੀ ਕੁਝ ਰਹੇਗੀ ਰਣਨੀਤੀ ਇਸ ਬੈਠਕ ਦੀ, ਇਸ Meeting ਦੀ, ਇਸ ਦੇ ਲਈ ਅਸੀਂ ਗੱਲਬਾਤ ਕਰਦੇ ਹਾਂ ਐਸਜੀਪੀਸੀ ਅੰਤਰਿਮ ਕਮੇਟੀ ਦੇ ਸਕੱਤਰ ਦਲਮੇਘ ਸਿੰਘ ਦੇ ਨਾਲ। ਦਲਮੇਘ ਜੀ, ਕੱਲ੍ਹ ਨੂੰ ਇਹ ਕਮੇਟੀ ਤੁਹਾਡੀ, ਇਸ ਵਿੱਚ ਤੁਸੀਂ ਵੀ ਸ਼ਾਮਿਲ ਹੋ, ਕੁਰੂਕਸ਼ੇਤਰ ਜਾ ਰਹੇ ਹੋ ਜਗਦੀਸ਼ ਸਿੰਘ ਝੀਂਡਾ ਹੁਣਾਂ ਨੂੰ ਮਿਲਣ ਦੇ ਲਈ, ਕੀ ਰਹੇਗੀ ਰਣਨੀਤੀ?
ਸਭ ਤੋਂ ਪਹਿਲਾਂ ਅਸੀਂ ਆਪਣੇ ਉਹਨਾਂ ਭਰਾਵਾਂ ਨੂੰ ਜਿਹੜੇ ਹਰਿਆਣੇ 'ਚ ਵਸਦੇ ਨੇ, ਉਹਨਾਂ ਨੂੰ ਇਸ ਗੱਲ ਲਈ ਕੋਸ਼ਿਸ਼ ਕਰਾਂਗੇ ਕਿ ਉਹ ਰਾਜੀ ਹੋਣ ਕਿ ਸਿੱਖ ਸ਼ਕਤੀ ਦੀ ਧਰੋਹਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨੂੰ ਤੋੜਿਆ ਨਾ ਜਾਵੇ। ਤੇ ਜੇ ਉਹਨਾਂ ਦੀ ਕੋਈ ਸ਼ਿਕਵੇ ਨੇ, ਜੇ ਉਹਨਾਂ ਦੀ ਕੋਈ ਮੰਗ ਹੈ, ਉਹ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਮੰਗ ਨੂੰ ਵੀ ਅਸੀਂ ਮਿਲ ਬੈਠ ਕੇ ਆਪਸ 'ਚ ਕੋਈ ਗੱਲ ਕਰ ਸਕੀਏ।
ਦਲ ਜੀ
ਤੇ ਉਹ ਜੇ ਕੋਈ ਉਹਨਾਂ ਨੂੰ ਹੋ ਸਕਦਾ।
ਜੀ ਦਲਮੇਘ ਜੀ, ਆਖਿਰ ਆਖਿਰ ਦਿੱਕਤ ਕੀ ਹੈ, ਨੁਕਸਾਨ ਕੀ ਹੈ ਜੇਕਰ Haryana 'ਚ ਵੱਖਰੀ ਕਮੇਟੀ ਬਣ ਜਾਂਦੀ ਹੈ?
ਦੇਖੋ, ਸਿੱਖ ਇੱਕ ਬਹੁਤ ਘੱਟ ਗਿਣਤੀ ਕੌਮ ਹੈ। ਇਸ ਵੇਲੇ ਜਿਹੜੀ ਲੇਟੈਸਟ ਸੈਂਸਸ ਹੈ ਹਿੰਦੁਸਤਾਨ ਦੀ, ਉਹਦੇ ਵਿੱਚ ਕੇਵਲ ਪਾਰਸੀਆਂ ਤੋਂ ਹੀ ਵੱਧ ਨੇ। ਬਾਕੀ ਅਸੀਂ ਜੈਨੀ, ਮੁਸਲਿਮ, ਕ੍ਰਿਸਚੀਅਨ ਸਾਰਿਆਂ ਤੋਂ ਸਾਡੀ ਗਿਣਤੀ ਘੱਟ ਹੈ। ਉਹਨਾਂ ਦੀ ਇੱਕ ਸੰਸ ਮੈਂ ਉਹ ਉਹੀ ਗੱਲ ਦੱਸ ਰਿਹਾ ਕਿ ਉਹਦੇ 'ਚ ਸਾਡੀ ਘੱਟ ਗਿਣਤੀ ਦੀ ਇੱਕ ਸ਼ਕਤੀ ਦੀ ਧਰੋਹਰ ਜਿਹੜੀ ਹੈ, ਜਿਹੜੀ ਦੇ ਨਾਲ ਸਮੁੱਚੇ ਸੰਸਾਰ ਦਾ ਸਿੱਖ ਜੁੜਿਆ ਹੋਇਆ, ਅਸੀਂ ਉਹਨੂੰ ਚਾਹੁੰਦੇ ਹਾਂ ਕਿ ਉਹਦੇ ਟੋਟੇ ਨਾ ਹੋਣ।
Haryana 'ਚ ਵੱਖਰੀ ਕਮੇਟੀ ਬਣਨ ਦੇ ਨਾਲ ਕੀ ਸਿੱਖ ਹਾਂ ਜੀ ਤੇ ਦਿੱਲੀ ਦੇ ਵਿੱਚ ਵੀ ਕਮੇਟੀ ਹੈ, ਮਹਾਰਾਸ਼ਟਰ ਦੇ ਵਿੱਚ ਹੈ, ਹੇਮਕੁੰਟ ਸਾਹਿਬ
ਹੋ ਮੈਂ ਇਹ ਨਹੀਂ ਕਹਿੰਦਾ, ਹਾਂ ਦਿੱਲੀ ਕਮੇਟੀ ਵੱਖਰੀ ਹੈ, ਮਹਾਰਾਸ਼ਟਰ 'ਚ ਜਿਹੜਾ ਐਕਟ ਹੈ ਉਹ ਵੀ ਵੱਖਰਾ ਹੈ।
ਜੀ,
ਦਿੱਲੀ ਕਮੇਟੀ ਬਾਰੇ ਵੀ ਮੈਂ ਦੱਸਣਾ ਚਾਹਾਂਗਾ ਤੁਹਾਨੂੰ ਕਿ ਉੱਨੀ ਸੌ ਇਕਹੱਤਰ ਵਿੱਚ ਇਹ ਕਮੇਟੀ ਬਣਾਉਣ ਲਈ ਵੀ ਪੰਜਾਬ ਤੋਂ ਮੋਰਚਾ ਆ ਕੇ ਜਦੋਂ ਬੀਬੀ ਨਿਰਲੇਪ ਕੌਰ ਨਾਲ ਕੁਝ ਬੰਦਿਆਂ ਨੇ ਉਹਦੇ ਤੇ ਕਬਜ਼ਾ ਕਰ ਲਿਆ ਸੀ ਸੀਸਗੰਜ ਗੁਰਦੁਆਰੇ ਤੇ, ਉਦੋਂ ਮੋਰਚਾ ਲਾਇਆ ਗਿਆ ਸੀ। ਉਹ ਕਮੇਟੀ ਵੀ ਉਦੋਂ ਐਕਟ ਉਹ ਹੋਂਦ ਵਿੱਚ ਆਇਆ।
ਜੀ
ਤੇ ਮੈਂ ਸਮਝਦਾ ਕਿ ਹਰਿਆਣੇ ਦੇ ਸਿੱਖਾਂ ਦੀ ਕੁਝ ਕੁਝ ਗੱਲਾਂ ਜੋ ਵਾਜਬ ਵੀ ਹੋਣਗੀਆਂ, ਉਹਨਾਂ ਨੂੰ ਵੀ ਸੁਣਿਆ ਜਾਣਾ ਚਾਹੀਦਾ ਤੇ ਸੁਣ ਕੇ ਜਿਹੜੇ ਵਾਜਬ ਹੱਲ ਨੇ ਉਹ ਕੱਢੇ ਜਾਣੇ ਚਾਹੀਦੇ ਨੇ।
ਜੀ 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 ਜੀ
ਪਰ ਕਿਸੇ ਕੀਮਤ ਤੇ ਵੀ ਜਿਹੜੀ ਉਹਨਾਂ ਨੂੰ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਰੱਖਦਿਆਂ ਕੋਈ ਉਹਨਾਂ ਦੀ ਲੋੜ ਹੋਵੇ, ਕੋਈ ਉਹਨਾਂ ਦੀ ਮੰਗ ਹੋਵੇ, ਕੋਈ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਦੀ ਗੱਲ ਹੋਵੇ, ਉਹ ਮੰਨਣ ਬਾਰੇ ਵੀ ਜਥੇਦਾਰ ਸਾਹਿਬ ਦੇ ਵਿਚਾਰ ਕਰਨ ਲੈਣਗੇ।
ਜੀ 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 ਜੀ
ਪਰ ਜਿਹੜੀ ਇੱਕ ਸ਼ਕਤੀ ਦੀ ਧਰੋਹਰ ਹੈ, ਇੱਕ ਜਿੱਥੇ ਆ ਕੇ ਸਾਰੇ ਇਕੱਠੇ ਹੁੰਦੇ ਆ, ਉਹਨੂੰ ਸਿੱਖਾਂ ਨੂੰ ਘੱਟ ਗਿਣਤੀ ਹੋਣ ਦੇ ਨਾਤੇ ਥਾਂ ਥਾਂ ਵੰਡੇ ਜਾਣਾ, ਉਹ ਮੇਰੇ ਖਿਆਲ 'ਚ ਸਾਡੇ ਸਮੁੱਚੀ ਕੌਮ ਦੇ ਲਈ ਲਾਹੇਵੰਦ ਨਹੀਂ ਹੈ।
ਜੀ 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 ਧੰਨਵਾਦ ਦਲਮੇਘ ਜੀ ABP Sanjha ਨਾਲ ਗੱਲਬਾਤ ਕਰਨ ਦੇ ਲਈ। ਸੋ ਕੱਲ੍ਹ ਨੂੰ Meeting ਹੋਈ ਹੈ, ਇਸ ਵਿੱਚ ਉਹ ਆਮ ਲੋਕਾਂ ਦੇ ਨਾਲ ਵੀ ਗੱਲ ਗੱਲਬਾਤ ਕੀਤੀ ਜਾਏਗੀ, Haryana ਦੇ ਸਿੱਖਾਂ ਨਾਲ ਗੱਲਬਾਤ ਕੀਤੀ ਜਾਏਗੀ ਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਜਾਏਗਾ।